ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਅੱਜ ਪਿੰਡ ਅਸੀਂ ਗਿਆਨੇ ਕਿਸਾਨ ਵੀਰ ਬਲਧੀਰ ਦੇ ਖੇਤ ਆਏ ਆ, ਤਹਿਸੀਲ ਤਲਵੰਡੀ ਸਾਬੋ, ਜ਼ਿਲ੍ਹਾ ਬਠਿੰਡਾ। ਬਾਈ ਦੇ 2.5 ਏਕੜ ਲੱਗਿਆ ਹੋਇਆ ਆਪਣਾ CK 47 hybrid. ਕਿਸਾਨ ਵੀਰ ਨਾਲ ਗੱਲਬਾਤ ਕਰਦੇ ਆ। ਤਕਰੀਬਨ ਪੱਕ ਕੇ ਤਿਆਰ ਆ। ਇਹਨਾਂ ਨੇ 3-4 ਜੁਲਾਈ ਨੂੰ ਟਰਾਂਸਪਲਾਂਟ ਕੀਤਾ ਸੀਗਾ, 25 ਦਿਨ ਦੀ ਪਨੀਰੀ ਲਾਈ ਆ ਤੇ 2.5 ਗੱਟੇ ਯੂਰੀਆ ਲਾਇਆ ਕਿੱਲੇ ਦਾ। ਪਾਣੀ ਇਹਨਾਂ ਦਾ 2-2.5 ਨੰਬਰ ਪਾਣੀ ਹੈ, ਸੋਲਰ ਲੱਗੇ ਹੋਏ ਆ ਇਹਨਾਂ ਦੇ। ਤੇ ਕੱਸੀ ਦਾ ਪਾਣੀ ਵੀ ਲੱਗਦਾ ਇੱਕ ਦੋ ਇਹਨਾਂ ਦੇ। ਕਿਸਾਨ ਵੀਰ ਨਾਲ ਗੱਲਬਾਤ ਕਰਦੇ ਆ, ਇਹਨਾਂ ਨੂੰ ਵੈਰਾਈਟੀ ਕਿਵੇਂ ਲੱਗੀ, ਪਹਿਲੀ ਵਾਰ ਲਾਈ ਆ ਇਹਨਾਂ ਨੇ। ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਬਾਈ ਜੀ, ਤੁਹਾਡਾ ਨਾਂ ਜੀ?
ਬਲਧੀਰ ਸਿੰਘ ਜੀ।
ਪਿੰਡ ਜੀ?
ਗਿਆਨਾ।
ਤਹਿਸੀਲ?
ਤਲਵੰਡੀ।
ਜ਼ਿਲ੍ਹਾ ਬਠਿੰਡਾ।
ਬਠਿੰਡਾ।
ਮੋਬਾਈਲ ਨੰਬਰ ਦੱਸ ਦਿਓ ਆਪਣਾ।
9464486599।
ਇਹ ਵੈਰਾਈਟੀ ਤੁਸੀਂ ਪਹਿਲੀ ਵਾਰ ਲਾਈ ਹੈ ਜੀ?
ਹਾਂ, ਪਹਿਲੀ ਵਾਰ ਲਾਈ ਹੈ।
ਕਿਵੇਂ ਲੱਗੀ ਵੈਰਾਈਟੀ ਬਾਈ ਜੀ ਤੁਹਾਨੂੰ?
ਸਾਨੂੰ ਬਹੁਤ ਵਧੀਆ ਲੱਗੀ।
ਲੱਗੇ ਨੂੰ ਕਿੰਨਾ ਟਾਈਮ ਹੋ ਗਿਆ ਜੀ? 3 ਮਹੀਨੇ ਹੋ ਗਏ ਜੀ?
ਹੋ ਗਏ ਜੀ।
ਖੇਤ 'ਚ ਲੱਗੇ ਨੂੰ?
ਹਾਂ, 3 ਮਹੀਨੇ।
ਹੁਣ ਤਕਰੀਬਨ ਪੱਕ ਕੇ ਤਿਆਰ ਆ, ਹਨਾ?
ਤਿਆਰ ਹੈ ਜੀ, ਹੁਣ ਤਾਂ ਵੱਢਾਂਗੇ ਇੱਕ ਦੋ ਦਿਨਾਂ ਨੂੰ।
ਤੇ ਵੈਰਾਈਟੀ ਤੋਂ ਖੁਸ਼ ਹੋ ਜੀ ਪੂਰੇ?
ਪੂਰੇ ਖੁਸ਼ ਹਾਂ ਜੀ।
ਹੋਰ ਵੀ ਲੱਗੀਆਂ ਵੈਰਾਈਟੀਆਂ ਤੁਹਾਡੇ?
ਪਿੰਡ 'ਚ?
ਨਹੀਂ, ਇੱਥੇ ਤੁਹਾਡੇ ਖੇਤ ਹੋਰ ਨਾਲ?
ਹੋਰ ਨਹੀਂ ਲੱਗੀਆਂ, ਉਹ ਗਾਂਹ ਲੱਗੀਆਂ।
ਦੂਜੀਆਂ ਵੈਰਾਈਟੀਆਂ ਨਾਲੋਂ ਖਰਚਾ ਜ਼ਿਆਦਾ ਕਰਾਇਆ ਹੋਵੇ ਇਹਨੇ?
ਨਾ ਨਾ, ਕੁਛ ਨਹੀਂ ਕਰਾਇਆ।
ਕੋਈ ਬਿਮਾਰੀ ਹੋਵੇ?
ਨਾ, ਕੋਈ ਬਿਮਾਰੀ ਨਹੀਂ, ਆਹ ਦੇਖ ਲਓ, ਇਹ ਕਰਾਇਆ।
ਪਾਣੀ ਕਿਹੋ ਜਿਹਾ ਜੀ ਆਪਣੇ ਬੋਰ ਦੇ?
ਪਾਣੀ ਠੀਕ ਹੈ ਜੀ, ਬਸ ਵਧੀਆ ਡੰਗ ਲਾਉਂਦੇ ਆ।
2-2.5 ਨੰਬਰ ਪਾਣੀ ਹੈ।
ਹਾਂਜੀ।
ਤੇ ਤੁਸੀਂ ਕਿਸਾਨ ਭਰਾਵਾਂ ਨੂੰ ਕੀ ਕਹਿਣਾ ਚਾਹੋਗੇ ਇੱਥੇ?
ਤੇ ਕਹਾਂਗੇ ਵੀ ਆਹ ਵੈਰਾਈਟੀ ਵਧੀਆ, ਲਾਓ ਗਾਂਹ ਨੂੰ।
ਅੱਛਾ ਜੀ।
ਹਾਂ।
ਕਿੱਲਾ 2 ਕਿੱਲੇ ਲਾ ਕੇ ਟਰਾਈ ਕਰਨਾ।
ਹਾਂ ਹਾਂ, ਥੋੜਾ ਲਾ ਲਓ, ਵੇਖ ਲਓ ਕੇਰਾਂ ਲਾ ਕੇ।
ਆਪਣੇ ਨਾਲ ਜਸ਼ਨਪ੍ਰੀਤ ਵੀ ਆ, ਬਾਈ ਨਾਲ ਗੱਲਬਾਤ ਕਰਦੇ ਆ। ਬਾਈ ਜੀ, ਆਪਣਾ ਨਾਂ ਜੀ?
ਮੇਰਾ ਨਾਂ ਜਸ਼ਨਪ੍ਰੀਤ ਹੈ ਜੀ, ਪਿੰਡ ਗਿਆਨਾ।
ਠੀਕ ਹੈ ਜੀ।
ਤੇ ਵੈਰਾਈਟੀ ਤੁਹਾਡੀ ਬਹੁਤ ਵਧੀਆ ਲੱਗੀ CK 47।
ਠੀਕ ਹੈ ਬਾਈ।
ਆਪਣੇ ਕੋਲ 2.5 ਏਕੜ ਲੱਗੇ ਹੋਏ ਸੀਗੇ।
ਹਾਂਜੀ ਹਾਂਜੀ।
ਤੇ ਗਾਂਹ ਨੂੰ ਹੋਰ ਵੀ ਵਧਾਵਾਂਗੇ।
ਇਹ ਬੀਜ ਕਿੱਥੋਂ ਲੈ ਕੇ ਆਏ ਸੀ ਬਾਈ ਜੀ ਤੁਸੀਂ?
ਬੀਜ ਤਲਵੰਡੀਓਂ ਲੈਤਾ ਸੀਗਾ ਜੀ, ਸਿੱਧੂ ਬੀਜ ਭੰਡਾਰ ਵਾਲਿਆਂ ਤੋਂ।
ਸੁਖਪਾਲ ਜੀ ਦੇ?
ਹਾਂਜੀ।
ਬੰਦੇ ਵਧੀਆ ਬਾਈ?
ਬਹੁਤ ਵਧੀਆ ਜੀ।
ਡੀਲਿੰਗ ਵਧੀਆ ਕਰਦੇ ਆ?
ਹਾਂਜੀ ਹਾਂਜੀ, ਬਹੁਤ ਵਧੀਆ ਵਧੀਆ ਬੀਜ ਦਿੰਦੇ ਆ ਜੀ।
ਦਿੰਦੇ ਆ।
ਗਾਂਹ ਨੂੰ ਐ ਥੋੜਾ ਬੀਜ ਸਸਤਾ ਕਰਨ ਜੀ।
ਹਾਂਜੀ।
ਤੇ ਵਧਾਉਣ ਸਾਰਾ ਕੁਝ ਜੀ ਬੀਜ ਦਾ।
ਬੀਜ ਵੈਸੇ ਐਤਕੀ ਕੰਪਨੀ ਕੋਲੇ ਸਪਲਾਈ ਘੱਟ ਸੀ ਬਾਈ।
ਹਾਂ, ਸਪਲਾਈ ਵਧਾਵੇ ਜੀ।
ਕੰਪਨੀ ਗਾਂਹ ਨੂੰ ਸਪਲਾਈ ਵਧਾਊਗੀ।
ਹਾਂਜੀ।
ਤੇ ਹੋਰ ਵੀ ਨਵੀਆਂ ਵੈਰਾਈਟੀਆਂ ਲੈ ਕੇ ਆਊਗੀ। ਤੇ ਕਿਸਾਨ ਭਰਾਵਾਂ ਨੂੰ ਕੀ ਕਹੋਗੇ ਤੁਸੀਂ?
ਕਿਸਾਨ ਭਰਾਵਾਂ ਨੂੰ ਕਹਾਂਗੇ ਗਾਂਹ ਨੂੰ ਵੱਧ ਤੋਂ ਵੱਧ ਲਾਓ ਜੀ।
ਠੀਕ ਹੈ।
ਬਹੁਤ ਵਧੀਆ ਬੀਜ ਹੈਗਾ।
ਘੱਟ ਸਮੇਂ ਵਾਲੀ ਆ।
ਘੱਟ ਸਮੇਂ ਵਾਲੀ ਹੈ ਜੀ।
ਵਾਹਣ ਛੇਤੀ ਖਾਲੀ ਕਰਦੀ ਆ, ਗਾਂਹ ਨੂੰ ਕਣਕ ਬੀਜਣੀ ਆ, ਉਹ ਵੀ ਵਧੀਆ ਝਾੜ ਦੇਊਗੀ ਹੁਣ।
ਹਾਂਜੀ, ਵਾਹਣ ਪਹਿਲਾਂ ਵਿਹਲਾ ਕਰਤਾ ਜੀ।
ਠੀਕ।
ਤੇ ਗਾਂਹ ਨੂੰ ਸਪਲਾਈ ਥੋੜੀ ਜਿਹੀ ਵਧਾਉਣ, ਬਸ ਆਹੀ ਕਹਾਂਗੇ।
ਹਾਂਜੀ ਕਿਸਾਨ ਵੀਰੋ, ਆਪਾਂ ਕਿਸਾਨ ਵੀਰ ਨਾਲ ਗੱਲਬਾਤ ਕਰੀ, ਕਹਿੰਦੇ ਵੈਰਾਈਟੀ ਸਾਨੂੰ ਬਹੁਤ ਵਧੀਆ ਲੱਗੀ। ਬੀਜ ਦੀ ਥੋੜੀ ਸ਼ਾਰਟ ਸੀਗੀ, ਅਸੀਂ ਆਪ ਮੰਨਦੇ ਆ ਕੰਪਨੀ ਕੋਲੇ ਬੀਜ ਘੱਟ ਤਿਆਰ ਹੋਇਆ। ਅਗਲੇ ਸਾਲ ਕੰਪਨੀ ਸਪਲਾਈ ਵਧਾ ਰਹੀ ਆ ਸੀਡ ਦੀ ਤੇ ਕਿਸਾਨ ਕਹਿੰਦੇ ਅਸੀਂ ਖੁਸ਼ ਆ ਪੂਰੇ। ਜੋ ਵੀ ਵੀਡੀਓ ਦੇਖ ਰਿਹਾ ਕਿਸਾਨ, ਸਾਰਿਆਂ ਦਾ ਧੰਨਵਾਦ ਜੀ। ਸਤਿ ਸ੍ਰੀ ਅਕਾਲ ਜੀ।